ਔਜਲਾ ਸਾਹਿਬ, ਮੈਂ ਗਿਆ ਪਿੰਡ ਦੇ ਵਿੱਚ, ਲੋਕੀ ਰੋ ਰਹੇ ਨੇ ਕਿ ਢਾਈ ਸੌ ਰੁਪਏ ਦਾ ਲੀਟਰ ਤੇਲ ਮਿਲ ਰਿਹਾ, ਦੋ ਹਜ਼ਾਰ ਰੁਪਏ ਦਾ ਸਿਲੰਡਰ ਲੋਕਾਂ ਨੇ ਬਲੈਕ ਕਰਨਾ ਸ਼ੁਰੂ ਕਰਤਾ ਹੈ, ਲੇਕਿਨ ਧਾਰੀਵਾਲ ਸਾਹਿਬ ਬਹੁਤ ਡੀਂਗਾ ਮਾਰਦੇ ਹੋਏ ਨਜ਼ਰ ਆ ਰਹੇ ਸਨ।
ਡੀਲਾ ਹੋਣਾ ਹੀ ਹੋਣਾ ਸਾਡੇ ਵਿੱਚ, ਕਿਉਂਕਿ ਰਲਾ ਨਹੀਂ ਹੋ ਜਾਂਦਾ ਕਿਤੇ, ਪੰਜਾਬੀਆਂ 'ਚ ਇਹ ਰਲਾ ਹੈ।
ਹੁਣ ਜੇ ਔਜਲਾ ਸਾਹਿਬ ਇਸ ਇਸ ਚੀਜ਼ ਨੂੰ ਸੰਜੀਦਗਾ ਲੈਂਦੇ, ਕਰਦੇ ਡੀਸੀ ਨੂੰ ਫੋਨ, ਠੀਕ ਹੈ ਕਿ ਨਹੀਂ? ਸਾਨੂੰ ਪਤਾ ਵਾ ਕਿ ਜਿਹੜਾ ਬੰਦਾ ਯਾਰ ਉਹ ਝੋਨਿਆਂ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਂਦੇ ਹੁੰਦੇ ਆ, ਇਹ ਆਪਣੀਆਂ ਵੋਟਾਂ ਪੱਕੀਆਂ ਕਰ ਰਹੇ ਆ। ਹੁਣ ਇਹਨਾਂ ਦੇ ਕਹਿਣ ਦੇ ਉੱਪਰ ਟਰੱਕਾਂ ਦੇ ਟਰੱਕ ਆ ਜਾਂਦੇ ਨੇ, ਟਰੈਕਟਰਾਂ ਦੇ ਉੱਪਰ ਲੋਡ ਕੀਤੇ ਜਾ ਰਹੇ, ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦੇ ਉੱਪਰ ਹੀ ਟਰੈਕਟਰਾਂ ਦੇ ਉੱਪਰ ਲੋਡ ਕੀਤੇ ਜਾ ਸਕਦੇ ਨੇ, ਜਿਨ੍ਹਾਂ ਦੇ ਨਾਲ ਇਹਨਾਂ ਨੇ ਗਾਂਹ ਇਹਨਾਂ ਕੋਲ ਵੋਟਾਂ ਵੀ ਲੈਣੀਆਂ।
ਹਰਿਆਣਾ ਹਮੇਸ਼ਾ ਐਸ ਵਾਈ ਐਲ ਦੀ ਗੱਲ ਕਰਦਾ ਰਿਹਾ, ਹੁਣ ਪਾਣੀ ਦੇਣ ਦੀ ਗੱਲ ਆਈ ਤੇ ਕਹਿੰਦੇ ਸਾਨੂੰ ਪਾਣੀ ਜਿੰਨਾ ਦਿੰਦੇ ਉਹ ਤੋਂ ਵੀ ਘਟਾ ਦਿਓ। ਕੀ ਕਾਰਨ ਸਮਝਦੇ ਹੋ?
ਨਹੀਂ ਕਰਦੇ, ਕੋਈ ਗੱਲ ਨਹੀਂ। ਬਹੁਤ ਲੋਕ ਆਂਦੇ ਆ ਤੁਹਾਡੇ ਕੋਲ, ਦੂਜੇ ਦੇ ਆਏ ਨਹੀਂ ਜੀ, ਤੁਸੀਂ ਜਾਂਦੇ ਜੇ। ਮੈਂ ਕਿਹਾ ਉਹ ਆਉਣਗੇ ਕਿਉਂ? ਇਹ ਜੀਨਸ ਹੀ ਸਾਡੇ ਚ ਨੇ, ਉਹਨਾਂ 'ਚ ਹੈ ਹੀ ਨਹੀਂਗੇ। ਜੇ ਚ ਜੀਨਸ ਹੀ ਨਹੀਂ ਹੈਗੇ ਸੇਵਾ ਵਾਲੇ, ਉਹ ਤੇ ਆਪਣਿਆਂ ਦੀ ਨਹੀਂ ਕਰਦੇ, ਤੁਹਾਡੀ ਕਿੱਥੋਂ ਕਰਨਗੇ?
ਇਹੀ ਗੁਰਜੀਤ ਸਿੰਘ ਔਜਲਾ ਸਨ ਜਿਹੜੇ ਧਾਰੀਵਾਲ ਦੀਆਂ ਕੁਝ ਸੱਜਣ ਦੀਆਂ ਵੀ ਫੋਟੋਆਂ ਰਿਲੀਜ਼ ਕਰ ਰਹੇ ਸੀ ਕਿ ਇਹ ਤੋਂ ਰੇਤ ਕੱਢੀ ਜਾ ਰਹੀ ਤੇ ਨੁਕਸਾਨ ਜ਼ਿਆਦਾ ਹੋ ਜਾਣਾ ਸੀ, ਤੇ ਹੁਣ ਸਵਾਲ ਪੁੱਛਿਆ ਤੇ ਕਹਿੰਦੇ ਕੋਈ ਗੱਲ ਨਹੀਂ, ਇਹ ਨੁਕਸਾਨ ਸਾਨੂੰ ਪਤਾ ਹੀ ਹੋਣਾ ਹੀ ਹੋਣਾ ਸੀ।
ਅੰਦਰਲਾ ਭਾਵ ਉਹ ਗੰਦਲਾ ਹੋ ਚੁੱਕਾ, ਅਕਸ ਗੰਦਾ ਹੋ ਗਿਆ। ਰਾਜਨੀਤੀ ਵਿੱਚ ਬੰਦੇ ਹੀ ਉਹ ਆਉਂਦੇ ਨੇ ਜਿਹੜੇ ਪਹਿਲਾਂ ਹੀ ਕਰਪਟ ਹੁੰਦੇ ਆ। ਇਹ ਔਜਲਾ ਸਾਹਿਬ ਇੱਥੇ ਹੁਣ ਫੋਟੋਆਂ ਖਿਚਾਉਣ ਆਏ ਆ, ਇਸ ਤੋਂ ਬਾਅਦ ਚੱਲੇ ਆਏ।
ਔਜਲਾ ਸਾਹਿਬ ਨੂੰ ਪੁੱਛਿਆ, ਕਹਿੰਦੇ ਕਿ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਜੇ ਹੋ ਰਿਹਾ ਵਾ, ਕੋਈ ਲੋਕ ਦੇਈ ਵੀ ਜਾ ਰਹੇ ਤੇ ਕੋਈ ਲੋਕ ਇਕੱਠੇ ਵੀ ਕਰੀ ਜਾ ਰਹੇ ਨੇ।
ਇਹਨਾਂ ਦੇ ਅੰਦਰ ਗਾਂਡਾ ਸੱਟਾਂ ਇਕੱਠੀਆਂ ਹੁੰਦੀਆਂ ਇਹਨਾਂ ਨੇ, ਇਹਨਾਂ ਨੇ ਉਹਦੇ ਖੁਰਕਣਾ, ਉਹਦੇ ਉਹਦੇ ਖੁਰਕਣਾ। ਜਿਸ ਬੰਦੇ ਦੇ ਘਰ ਰੁਪਈਆ ਵੀ ਹੈ ਨਹੀਂ, ਉਹ ਢਾਈ ਸੌ ਲੀਟਰ ਤੇਲ ਕਿੱਦਾਂ ਪਵਾ ਲੇਗਾ? ਜਿਹਦੇ ਘਰ ਦੋ ਸੌ ਰੁਪਈਆ ਵਾ, ਉਹ ਦੋ ਹਜ਼ਾਰ ਦਾ ਸਿਲੰਡਰ ਕਿਵੇਂ ਲੈ ਲੇਗਾ? ਇਹ ਵੇਲੇ ਪਰੇਸ਼ਾਨੀ ਉਹਨੂੰ ਆ ਜਿਹਦੇ ਘਰ ਬਿਪਤਾ ਪਈ ਹੋਈ ਹੈ। ਇਹਨਾਂ ਵਾਸਤੇ ਅੱਜ ਵੀ ਮੇਲਾ ਹੀ ਹੈ ਮੇਰੇ ਭਰਾ।
ਤੁਸੀਂ ਗਏ ਮਿਲਣ ਵਾਸਤੇ, ਸੁਣੀ ਗੱਲਬਾਤ?
ਨਹੀਂ, ਵੇਖੋ ਗੱਲ ਇਸ ਤਰ੍ਹਾਂ ਵਾ ਕਿ ਮੈਂ ਮੈਂ
ਕਿਉਂਕਿ ਤੁਸੀਂ ਇੱਕ ਮੁੱਦਾ ਦੱਸਣ ਵਾਸਤੇ ਗਏ ਕਿ ਆਹ ਚੀਜ਼ ਹੈਗੀ ਆ,
ਪਰ ਜਦੋਂ ਜਦੋਂ ਅਗਲਾ ਬੰਦਾ ਉਹ ਉਹ ਗੱਲ ਤੇ ਆ ਹੀ ਨਹੀਂ ਰਿਹਾ, ਦੱਸਣ ਦਾ ਫਾਇਦਾ ਕੀ ਉਹਨੂੰ? ਮੈਂ ਵੋਟਾਂ ਨਹੀਂ ਲੈਣੀਆਂ ਇੱਥੇ, ਇਹਨਾਂ ਵੋਟਾਂ ਲੈਣੀਆਂ।
ਪੰਜਾਬ 'ਚ ਆਏ ਫਲੱਡਾਂ ਤੋਂ ਬਾਅਦ ਹੁਣ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ, ਜਿਸ ਵਿੱਚ ਲਗਾਤਾਰ ਹੀ ਅਪਸੀ ਅਜਨਾਲਾ ਹਲਕੇ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਲੋਕਾਂ ਦਾ ਇਹ ਦਾਅਵਾ ਹੈ ਕਿ ਜੋ ਪੈਟਰੋਲ ਹੈ ਉਹ ਢਾਈ ਸੌ ਰੁਪਏ ਲੀਟਰ ਜਿਹੜਾ ਹੈ ਉਹ ਮਿਲਣਾ ਸ਼ੁਰੂ ਹੋ ਚੁੱਕਾ ਹੈ ਤੇ ਸਿਲੰਡਰ ਜਿਹੜਾ ਹੈ ਉਹ ਦੋ ਹਜ਼ਾਰ ਰੁਪਏ ਦਾ ਮਿਲਣਾ ਸ਼ੁਰੂ ਹੋ ਚੁੱਕਾ ਹੈ। ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਤੇ ਜੋ ਜੋ ਵਿਪਤਾ ਲੋਕਾਂ ਦੇ ਨਾਲ ਆ ਰਹੀ ਹੈ ਇਸ ਬਾਰੇ ਵੀ ਜਿਹੜੀ ਹੈ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਪੰਜਾਬ ਦੇ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ ਹੁਣ ਜੋ ਦਿੱਕਤਾਂ ਨੇ ਉਹਨਾਂ ਦਾ ਵੀ ਸਾਹਮਣਾ ਜਿਹੜਾ ਹੈ ਜ਼ਰੂਰ ਕਰਨਾ ਪੈ ਰਿਹਾ। ਲੇਕਿਨ ਕਿਤੇ ਨਾ ਕਿਤੇ ਜੋ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲੋਂ ਜਿਹੜਾ ਹੈ ਲੋਕਾਂ ਨੂੰ ਰਾਹਤ ਸਮੱਗਰੀ ਦਾ ਸਮਾਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਸੰਸਦ ਮੈਂਬਰ ਸਰਦਾਰ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਪਹੁੰਚ ਕੇ ਜਿਹੜਾ ਹੈ ਇੱਥੇ ਲੋਕਾਂ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਔਜਲਾ ਸਾਹਿਬ ਲਗਾਤਾਰ ਹੀ ਰਸਤੇ 'ਤੇ ਵਿਚਰਦੇ ਹੋਏ ਨਜ਼ਰ ਆ ਰਹੇ ਹੋ, ਲੇਕਿਨ ਅਸੀਂ ਗਾਲਬ ਪਿੰਡ ਗਾਲਬ ਪਿੰਡ 'ਚ ਗਏ ਸੀਗੇ,
ਕਰ ਲਓ, ਠੀਕ ਲੱਗਦਾ।
ਗਾਲਬ ਪਿੰਡ 'ਚ ਗਏ ਸੀਗੇ, ਉੱਥੇ ਲੋਕਾਂ ਦੀ ਇਹ ਦਿੱਕਤ ਆ ਰਹੀ ਹੈ ਕਿ ਢਾਈ ਸੌ ਰੁਪਏ ਦਾ ਲੀਟਰ ਤੇਲ ਮਿਲ ਰਿਹਾ ਤੇ ਦੋ ਸੌ ਰੁਪਏ ਦੋ ਹਜ਼ਾਰ ਰੁਪਏ ਦਾ ਸਿਲੰਡਰ ਲੋਕਾਂ ਨੇ ਬਲੈਕ ਕਰਨਾ ਸ਼ੁਰੂ ਕਰਤਾ ਹੈ, ਲੇਕਿਨ ਧਾਰੀਵਾਲ ਸਾਹਿਬ ਬਹੁਤ ਡੀਂਗਾ ਮਾਰਦੇ ਹੋਏ ਨਜ਼ਰ ਆ ਰਹੇ ਸਨ।
ਦੇਖੋ, ਬਦਕਿਸਮਤੀ ਹੈ, ਚਲੋ ਧਾਰੀਵਾਲ ਨੇ ਵੀ ਕਿਹਾ ਸੀ ਨਾ ਕਰੋ, ਹੁਣ ਲੋਕ ਹੀ ਕਰਨਗੇ, ਉਹਦੇ ਚ ਧਾਰੀਵਾਲ ਵੀ ਕੀ ਕਰ ਸਕਦਾ। ਬਦਕਿਸਮਤੀ ਇਹ ਹੈ ਕਿ ਜਿੱਥੇ ਲੋਕ ਦਾਨ ਕਰ ਰਹੇ, ਉੱਥੇ ਕੁਝ ਲੋਕ ਲੁੱਟ ਵੀ ਰਹੇ ਨੇ।
ਹੂੰ
ਇਹ ਬਦਕਿਸਮਤੀ ਆ। ਇਹ ਡੀਲਾ ਹੋਣਾ ਹੀ ਹੋਣਾ ਸਾਡੇ ਵਿੱਚ, ਕਿਉਂਕਿ ਰਲਾ ਨਹੀਂ ਹੋ ਜਾਂਦਾ ਕਿਤੇ ਪੰਜਾਬੀਆਂ 'ਚ ਇਹ ਰਲਾ ਆ ਵੀ ਇਹ ਕੁਝ ਤੇ ਦਾਨ ਕਰਨੇ, ਵੇਖੋ ਲੋਕੀ ਬਣਾ ਬਣਾ ਲਿਆਉਂਦੇ ਆ, ਤੇ ਉਹ ਜਿਹੜੇ ਨੇ ਉਹ ਭਾਊ ਇੱਥੇ ਆ ਕੇ ਤੇ ਮਤਲਬ ਤੇਲ ਮਹਿੰਗੇ ਵੇਚਣ ਦੇ ਆ, ਕਈ ਸਮਾਨ ਹੀ ਸਟਾਕ ਕਰਨ ਲੱਗ ਗਏ ਆ।
ਹੂੰ ਹੂੰ ਹੂੰ
ਮਤਲਬ ਇਹ ਤੇ ਗਲਤ ਗੱਲਾਂ ਨੇ ਨਾ।
ਲੇਕਿਨ ਲੱਗਦਾ ਨਹੀਂ ਇਹ ਆਫਦਾ ਵਾ, ਇਹ ਆਫਦਾ ਸੀ, ਆਫਦਾ ਨਾਲ ਇਕੱਠੇ ਰਲ ਕੇ ਲੜਨ ਦੀ ਲੋੜ ਹੀ, ਹਰਿਆਣੇ ਦੇ ਹੱਥ ਚੁੱਕਦਾ ਫਿਰ ਤੋਂ।
ਸੋ ਸੋ ਮੇਰਾ ਦੇਖੋ ਦੇਖੋ ਇਹ ਹੁੰਦਾ ਹੀ ਹੁੰਦਾ ਆ। ਇਹ ਕੀ ਉਹ ਕਹਿੰਦੇ ਥੋੜਾ ਬਹੁਤਾ ਡੀਲਾ ਤੇ ਹੋਣਾ ਹੀ ਆ, ਇਹਨਾਂ ਰਲਾ ਹੋਈ ਜਾਂਦਾ ਆ, ਮਾੜੀ ਮਾੜੇ ਵਿੱਚ ਅੰਸਰ ਹੁੰਦੇ ਆ।
ਹੂੰ
ਇਹਨਾਂ ਨੂੰ ਬਾਕੀ ਵੇਖੋ ਨਾ, ਚੰਗਿਆਂ ਦੀ ਗੱਲ ਕਰੋ ਤੁਸੀਂ, ਬਹੁਤ ਚੰਗੇ ਨੇ।
ਹਾਂ, ਲੇਕਿਨ ਔਜਲਾ ਸਾਹਿਬ ਮੈਂ ਗਿਆ ਪਿੰਡ ਦੇ ਵਿੱਚ, ਲੋਕੀ ਰੋ ਰਹੇ ਨੇ, ਉਹ ਕਹਿੰਦੇ ਸਿਲੰਡਰ ਨਾਲ ਤੇ ਰੋਟੀ ਪਕਾਉਣੀ ਆ, ਜੇ ਉਹੀ ਦੋ ਹਜ਼ਾਰ ਦਾ ਹੋ ਗਿਆ ਤਾਂ ਕੀ ਕਰਾਂਗੇ ਅਸੀਂ?
ਇਹਦੋਂ ਸਰਕਾਰ ਨੱਥ ਪਾਵੇ, ਦੋਵਾਂ ਜੋਂ ਦੇ ਪਰਚਾ ਦੇਵੇ, ਤੁਰੰਤ ਐਫ ਆਈ ਆਰ ਦਰਜ ਕਰੇ, ਸਖਤੀ ਨਾਲ ਚੁੱਕ ਕੇ ਅੰਦਰ ਦੇਵੇ, ਜ਼ਮਾਨਤ ਨਾ ਹੋਵੇ ਉਹਦੀ, ਆਪੇ ਬਾਕੀ ਹਟ ਜਾਣਗੇ। ਜਦੋਂ ਆਪਾਂ ਉਹਨਾਂ ਨੂੰ ਕਹਿਣਾ ਕੁਝ ਨਹੀਂਗਾ, ਫਿਰ ਅਗਲਾ ਕਹਿੰਦਾ ਠੀਕ ਹੈ, ਇਹ ਸ਼ਾਇਦ ਮੇਰਾ ਹੱਕ ਹੀ ਆ।
ਹਾਂ, ਲੇਕਿਨ ਤੁਸੀਂ ਵੀ ਪਿੰਡਾਂ 'ਚ ਜਾ ਰਹੇ ਹੋ, ਤੁਹਾਨੂੰ ਕੋਈ ਇਸ ਤਰ੍ਹਾਂ ਦੀ ਸ਼ਿਕਾਇਤਾਂ ਮਿਲ ਰਹੀਆਂ ਨੇ ਲਗਾਤਾਰ?
ਹਾਂ, ਸ਼ਿਕਾਇਤਾਂ ਤੇ ਹੈ ਨੇ। ਦੇਖੋ, ਮੈਂ ਨਾ ਹੁਣ ਥੋੜਾ ਜਿਹਾ ਇਹ ਸਮਝਦਾ ਕਿ ਇਸ ਵੇਲੇ ਨਾ ਹਰ ਬੰਦੇ ਦੀ ਰਿਸਪੌਂਸਿਬਿਲਟੀ ਹੈ, ਕੱਲੀ ਲੋਕਾਂ ਦੀ ਜਾਂ ਜਿਹੜੇ ਬਾਹਰੋਂ ਆਏ ਸੇਵਾਦਾਰ ਉਹਨਾਂ ਦੀ ਨਹੀਂ, ਕੱਲੀ ਪ੍ਰਸ਼ਾਸਨ ਦੀ ਨਹੀਂ ਗੀ, ਕੱਲੀ ਮਤਲਬ ਜਥੇਬੰਦੀਆਂ ਦੀ ਨਹੀਂ ਗੀ, ਇਹ ਲੋਕਾਂ ਦੀ ਵੀ ਰਿਸਪੌਂਸਿਬਿਲਟੀ, ਸਭਨਾਂ ਦਾ ਇੱਕ ਜੁਆਇੰਟ ਐਫਰਟ ਹੈ ਤੇ ਜੁਆਇੰਟ ਐਫਰਟ ਕਰਨਾ ਚਾਹੀਦਾ। ਇਹਦੇ 'ਚ ਹਰ ਇੱਕ ਨੂੰ ਆਪਣਾ ਹਿੱਸਾ ਪਾਉਣਾ ਚਾਹੀਦਾ ਪੋਜ਼ਿਟਿਵਲੀ। ਇਹ ਨਾ ਕਹੋ ਵੀ ਇਹਨੂੰ ਦੇਣਾ ਨਹੀਂ ਦੇਣਾ, ਉਹ ਮੈਂ ਸਾਰਾ ਕੁਝ ਮੈਂ ਹੀ ਲੈ ਜਾ। ਅਸੀਂ ਤੇ ਯਾਰ ਉੱਥੇ ਤੱਕ ਪਹੁੰਚਾਓ। ਹੁਣ ਵੇਖੋ ਇੱਥੇ ਬੰਦੇ ਦੋ ਸੌ ਦੋ ਸੌ ਯੂਪੀਓਂ ਆਏ ਆ ਤੇ ਅਸੀਂ ਇੱਥੋਂ ਗਾਂਹ ਨਹੀਂ ਪਹੁੰਚਾ ਸਕਦੇ, ਤੇ ਜੇ ਨਹੀਂ ਪਹੁੰਚਾ ਸਕਦੇ ਤਾਂ ਰੱਖ ਲਓ ਭਾਜੀ, ਮੇਰੀ ਜ਼ਿੰਮੇਵਾਰੀ ਆ, ਮੈਂ ਅਗਲੇ ਬੰਨੇ ਪਹੁੰਚਾ ਕੇ ਆਉਂਗਾ।
ਹੂੰ ਹੂੰ ਹੂੰ
ਔਰ ਮੈਂ ਇੱਕ ਗੱਲ ਕਹਿ ਦਿਆਂ, ਜੇ ਸਰਕਾਰ ਦਾ ਰਾਸ਼ਨ ਕਿਸੇ ਨੇ ਗਲਤ ਤਰੀਕੇ ਨਾਲ ਸਟਾਕ ਕੀਤਾ, ਇਹ ਚੈੱਕ ਵੀ ਹੋ ਜਾਣਾ ਜੇ, ਇਹਦੇ ਇਹਦੀ ਸਭ ਤੋਂ ਵੱਡੀ ਸਜ਼ਾ ਹੁੰਦੀ ਹੈ। ਇੱਕ ਤਾਂ ਸਰਕਾਰ ਨੇ ਦੇਣੀ, ਇੱਕ ਪ੍ਰਮਾਤਮਾ ਨੇ ਦੇਣੀ ਹੈ। ਇਹ ਦਾਨ ਕੀਤਾ ਆ, ਇਹ ਕੋਈ ਕਿਸੇ ਦਾ ਲੁੱਟ ਦਾ ਮਾਲ ਨਹੀਂਗਾ। ਤੇ ਦਾਨ ਪਤਾ ਦਸਵੇਂ ਦਸਵੰਧ ਹੁੰਦਾ ਆ, ਤੇ ਜਿਹੜਾ ਗਲਤ ਦਸਵੰਧ ਵੀ ਖਾਂਦਾ ਨਾ, ਉਹਦਾ ਵੀ ਕੋਈ ਚੰਗਾ ਨਹੀਂ ਹੁੰਦਾ। ਇਸ ਕਰਕੇ ਲੋੜਵੰਦ ਕੋ ਜਾਣ ਦੋ, ਲੋੜਵੰਦ ਲੈ ਜਾਓ।
ਲੇਕਿਨ ਔਜਲਾ ਸਾਹਿਬ ਤੁਸੀਂ ਲਗਾਤਾਰ ਹੀ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਮੌਜੂਦ ਸੀ, ਤੁਸੀਂ ਕੁਝ ਫੋਟੋਆਂ ਵੀ ਰਿਲੀਜ਼ ਕੀਤੀਆਂ ਸਨ ਜਿਸ ਵਿੱਚ ਕਿਹਾ ਗਿਆ ਕਿ ਇੱਥੇ ਲੋਕਾਂ ਨੂੰ ਜਾਣ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਜਗ੍ਹਾ ਤੇ ਪੁੱਟੀ ਗਈ, ਜਿੰਨਾ ਪਾਣੀ ਦਾ ਬਹਾਵ ਜਿਹੜਾ ਸੀ ਹੋਰ ਤੇਜ਼ ਹੋ ਸਕਦਾ ਸੀ। ਕੀ ਕਾਰਨ ਲੱਗਦਾ ਕਿ ਲੱਗਦਾ ਕਿ ਇਹ ਠੀਕ ਹੈ ਰਾਜਨੀਤੀ ਕਰਨ ਦਾ ਸਮਾਂ ਨਹੀਂ ਆ, ਲੇਕਿਨ ਰਾਜਨੀਤੀ ਤੇ ਹੋ ਹੀ ਰਹੀ ਹੈ, ਜਦੋਂ ਜਿੱਥੋਂ ਲਗਾਤਾਰ ਰੇਤ ਨਿਕਲ ਰਹੀ ਸੀਗੀ ਉਹਦੇ ਕਰਕੇ ਨੁਕਸਾਨ ਹੋ ਰਿਹਾ ਹੈ?
ਦੇਖੋ, ਇਹ ਤੇ ਮੁਸ਼ਕਲ ਤੇ ਆਉਣੀ ਹੈ।
ਇਹ ਤੇ ਆਪਾਂ ਸਮਝਦੇ ਹੀ ਹਾਂ, ਜਦੋਂ ਗੈਰ ਕਾਨੂੰਨੀ ਤਰੀਕੇ ਨਾਲ ਚੱਲਾਂਗੇ ਉਹਨਾਂ ਚੀਜ਼ਾਂ ਦਾ ਧੱਕਾ ਤੇ ਹੁੰਦਾ ਹੀ ਹੈ।
ਹੂੰ ਹੂੰ ਹਾਂ, ਤੇ ਲੋਕ ਕਹਿ ਰਹੇ ਨੇ ਕਿ ਆਹ ਚੀਜ਼ਾਂ ਦੀ ਜ਼ਰੂਰਤ ਹੈ ਤੁਹਾਨੂੰ, ਸਪੈਸੀਫਿਕ ਚੀਜ਼ਾਂ ਦੱਸ ਰਹੇ ਨੇ ਕਿ ਆਹ ਚੀਜ਼ਾਂ ਚਾਹੀਦੀਆਂ ਨੇ।
ਜਿਹੜੀ ਗੱਲ ਬਿਲਕੁਲ ਚਾਰੇ ਦੀ ਜ਼ਿਆਦਾ ਰੌਲਾ ਸੀ ਤੇ ਚਾਰਾ ਦੇ ਅਸੀਂ ਦੇਖੋ ਪੂਰਾ ਕਰਤਾ ਹੈ ਕਾਫੀ ਹੱਦ ਤੱਕ।
ਹੂੰ ਜੀ ਜੀ
ਅਸੀਂ ਨਹੀਂ ਇਕੱਲਾ, ਬਹੁਤ ਸੰਗਤ ਲੈ ਕੇ ਆ ਰਹੀ ਆ, ਜੁਆਇੰਟ ਐਫਰਟ ਹੈ ਸਾਰਿਆਂ ਦਾ।
ਹੂੰ
ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਵੀ ਲੋਕ ਮਦਦ ਕਰ ਰਹੇ ਨੇ, ਅਸੀਂ ਆਪਣੇ ਕੋਲ ਵੀ ਕਰ ਰਹੇ ਹਾਂ, ਲੋਕ ਬਹੁਤ ਮਦਦ ਕਰ ਰਹੇ ਨੇ।
ਹਰਿਆਣਾ ਹਮੇਸ਼ਾ ਐਸ ਵਾਈ ਐਲ ਦੀ ਗੱਲ ਕਰਦਾ ਰਿਹਾ, ਹੁਣ ਪਾਣੀ ਦੇਣ ਦੀ ਗੱਲ ਆਈ ਤੇ ਕਹਿੰਦੇ ਸਾਨੂੰ ਪਾਣੀ ਜਿੰਨਾ ਦਿੰਦੇ ਉਹ ਤੋਂ ਵੀ ਘਟਾ ਦਿਓ। ਕੀ ਕਾਰਨ ਸਮਝਦੇ ਹੋ ਇਹਦੇ ਪਿੱਛੇ?
ਦੇਖੋ ਗੱਲ ਇਹ ਹੈ, ਦੇਖੋ ਲੜਨਾ ਆਫਤ ਦੇ ਨਾਲ, ਲੜਨਾ ਦੇਸ਼ ਦੇ ਦੁਸ਼ਮਣ ਦੇ ਨਾਲ, ਲੜਨਾ ਆਪਣੀ ਹੋਂਦ ਲਈ, ਇਹ ਪੰਜਾਬ ਦੇ ਹਿੱਸੇ ਆਇਆ, ਹੋਰ ਕਿਸੇ ਦੇ ਹਿੱਸੇ ਨਹੀਂ ਆਇਆ।
ਇਹ ਰਾਜਨੀਤਿਕ ਮੁੱਦਾ ਹੀ ਰਹਿ ਗਿਆ ਬਸ ਇਹ। ਹੂੰ ਹੂੰ ਜੀ ਹਾਂ ਹੂੰ
ਸਾਨੂੰ ਕਿਸੇ ਨਾਲ ਕੋਈ ਗਿਲਾ ਨਹੀਂਗਾ। ਅੱਜ ਹੁਣ ਹਰਿਆਣਾ ਲੈ ਵੀ ਲਊਗਾ ਤਾਂ ਸਾਈ ਕਿਹੜਾ ਉਹਦੇ ਲੈ ਪੈਣੇ ਲੈ ਬਚ ਜਾਣਾ ਹੈ, ਠੀਕ ਹੈ।
ਹਾਂ
ਪਰ ਇੱਕ ਭਾਈਚਾਰਾ ਹੁੰਦਾ, ਜੋ ਕਹਿੰਦਾ ਵੀ ਭੇਜ ਦਿਓ, ਚਲੋ ਥੋੜਾ ਥੋੜਾ ਮੈਂ ਵੀ ਛੱਡ ਦਿੰਦਾ ਤੇ ਚੰਗਾ ਲੱਗਦਾ।
ਹਾਂ ਹਾਂ
ਨਹੀਂ ਕਰਦੇ ਕੋਈ ਗੱਲ ਨਹੀਂ, ਬਹੁਤ ਲੋਕ ਆਂਦੇ ਆ ਤੁਹਾਡੇ ਕੋਲ ਦੂਜੇ ਦੇ ਆਏ ਨਹੀਂ ਜੀ, ਤੁਹਾਡੇ ਸਟੇਟਾਂ ਦੇ ਲੋਕ ਆ, ਤੁਸੀਂ ਜਾਂਦੇ ਜੇ।
ਹਾਂ ਹਾਂ
ਮੈਂ ਕਿਹਾ ਉਹ ਆਉਣਗੇ ਕਿਉਂ, ਇਹ ਜੀਨਸ ਹੀ ਸਾਡੇ ਚ ਨੇ, ਉਹਨਾਂ 'ਚ ਹੈ ਹੀ ਨਹੀਂਗੇ।
ਬਿਲਕੁਲ।
ਜੇ ਚ ਜੀਨਸ ਹੀ ਨਹੀਂ ਹੈਗੇ ਸੇਵਾ ਵਾਲੇ, ਉਹ ਤੇ ਆਪਣਿਆਂ ਦੀ ਨਹੀਂ ਕਰਦੇ, ਤੁਹਾਡੀ ਕਿੱਥੋਂ ਕਰਨਗੇ?
ਹਾਂ, ਲੇਕਿਨ ਪਾਕਿਸਤਾਨ ਨੇ ਗੇਟ ਖੋਲ ਤੇ ਕਹਿੰਦਾ ਕੋਈ ਗੱਲ ਨਹੀਂ, ਪਾਣੀ ਆਉਂਦਾ, ਕੋਈ ਗੱਲ ਨਹੀਂ, ਆ ਲਓ। ਸਾਡਾ ਦੁਸ਼ਮਣ ਮੁਲਕ ਜਿਹਨੂੰ ਆਪਾਂ ਹਮਸਾਇਆ ਵੀ ਕਹਿੰਦੇ ਨੇ, ਉਹ ਲੋਕ ਜਿਹੜੇ ਉਹਨਾਂ ਨੇ ਸਾਡਾ ਵੱਡਾ ਦਿਲ ਦਿਖਾਤਾ।
ਨਹੀਂ ਗੇਟ ਗੇਟ ਕੀ ਖੋਲਦੇ, ਉਹ ਤੇ ਜਾਣਾ ਹੀ ਉਧਰ ਨੂੰ ਆ।
ਹਾਂ ਹਾਂ
ਵੱਡਾ ਦਿਲ ਕੋਈ ਨਹੀਂਗਾ, ਇਹ ਨਿਮਾਣ ਹੈ ਉਧਰ ਛੋਟੇ ਵੀਰ, ਇਹ ਇਹ ਡੱਕ ਨਹੀਂ ਸਕਦਾ ਐ ਵੇਲੇ ਕੋਈ, ਵੱਡੇ ਵੱਡੇ ਦਿਲ ਵਾਲਾ ਕੰਮ ਕੋਈ ਨਹੀਂਗਾ, ਇਹ ਨਿਮਾਣ ਹੀ ਉਧਰ ਆ, ਇਹ ਨਿਮਾਣ ਨੂੰ ਪਾਣੀ ਨਿਮਾਣ ਨੂੰ ਹੀ ਜਾਂਦੇ ਹੁੰਦੇ ਆ।
ਜੀ
ਸੋ ਖੈਰ ਕੋਈ ਗੱਲ ਨਹੀਂ, ਸਾਨੂੰ ਦੁੱਖ ਆ, ਉੱਥੇ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ ਕਿ ਮਨੁੱਖ ਦੀ ਜਾਨ ਨਹੀਂ ਜਾਣੀ ਚਾਹੀਦੀ।
ਹਾਂ ਬਿਲਕੁਲ
ਚਲੋ ਇਹ ਸਾਡੀਆਂ ਉਹਨਾਂ ਨਾਲ ਚੱਲਦੀਆਂ ਰਹਿਣਗੀਆਂ, ਪਰ ਕਿਸੇ ਦੇ ਘਰ ਦੁੱਖ ਨਹੀਂ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ, ਕਿਸੇ ਦੇ ਘਰ ਦੁੱਖ ਨਹੀਂ ਹੋਣਾ ਚਾਹੀਦਾ। ਔਰ ਇਹ ਸਾਫ਼ ਕਹਿਣਾ ਹੈ ਸਰਦਾਰ ਗੁਰਜੀਤ ਸਿੰਘ ਔਜਲਾ ਦਾ। ਔਰ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਸਨ ਅਤੇ ਉਹਨਾਂ ਨੂੰ ਕਈ ਇਸ਼ੂ ਜਿਹੜੇ ਨੇ ਉਹ ਵੀ ਦੱਸੇ ਜਾ ਰਹੇ ਸਨ। ਲੇਕਿਨ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਸੰਤ ਸਿਪਾਹੀ ਗਰੁੱਪ ਦੇ ਜੋ ਦਵਿੰਦਰ ਹੋਣੇ ਨੇ, ਉਹਨਾਂ ਵੱਲੋਂ ਜਿਹੜਾ ਸੀਗਾ ਉਹ ਇਸ ਬਾਰੇ ਜਿਹੜੀ ਸੀਗੀ ਉਹ ਜ਼ਰੂਰ ਪ੍ਰਚਾਰ ਜਿਹੜਾ ਸੀਗਾ ਕੀਤਾ ਗਿਆ ਸੀਗਾ ਤੇ ਨਾਲ ਹੀ ਇਹ ਵੀ ਗੱਲ ਕਹੀ ਗਈ ਸੀ ਕਿ ਅਸੀਂ ਜਿਹੜਾ ਹੈ ਉਹ ਜ਼ਰੂਰ ਇਸ ਉੱਤੇ ਜਿਹੜੀ ਹੈ ਠੱਲ ਜ਼ਰੂਰ ਪਾਉਂਦੇ ਹੋਏ ਨਜ਼ਰ ਆਵਾਂਗੇ। ਦਵਿੰਦਰ ਵੀਰ ਜੀ, ਕੀ ਕਹਿਣਾ ਚਾਹੋਗੇ? ਹੁਣ ਇਹ ਗੱਲ ਪਿੰਡ ਦੇ ਵਿੱਚ ਸੀਗਾ, ਉੱਥੇ ਕਿਹਾ ਜਾ ਰਿਹਾ ਸੀਗਾ ਕਿ ਦੋ ਸੌ ਦੋ ਹਜ਼ਾਰ ਦਾ ਸਿਲੰਡਰ ਤੇ ਢਾਈ ਸੌ ਰੁਪਏ ਲੀਟਰ ਤੇਲ। ਹੁਣ ਔਜਲਾ ਸਾਹਿਬ ਨੂੰ ਪੁੱਛਿਆ, ਕਹਿੰਦੇ ਕਿ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਜੇ ਹੋ ਰਿਹਾ ਵਾ, ਕੋਈ ਲੋਕ ਦੇਈ ਵੀ ਜਾ ਰਹੇ ਤੇ ਕੋਈ ਲੋਕ ਇਕੱਠੇ ਵੀ ਕਰੀ ਜਾ ਰਹੇ ਨੇ, ਕੋਈ ਵੱਡੀ ਗੱਲ ਨਹੀਂ ਹੈ।
ਦੇਖੋ, ਰਾਜਨੀਤਿਕ ਬੰਦਿਆਂ ਦੇ ਨਾ ਇਹ ਬਿਆਨ ਹੀ ਹੁੰਦੇ ਆ, ਇਹਨਾਂ ਦੇ ਅੰਦਰ ਗਾਂਡਾ ਸੱਟਾਂ ਇਕੱਠੀਆਂ ਹੁੰਦੀਆਂ ਇਹਨਾਂ ਨੇ, ਇਹਨਾਂ ਨੇ ਉਹਦੇ ਖੁਰਕਣਾ ਉਹਦੇ ਉਹਦੇ ਖੁਰਕਣਾ।
ਹਾਂ ਹਾਂ
ਪਰ ਜਿਸ ਬੰਦੇ ਦੇ ਘਰ ਰੁਪਈਆ ਵੀ ਹੈ ਨਹੀਂ, ਉਹ ਢਾਈ ਸੌ ਲੀਟਰ ਤੇਲ ਕਿੱਦਾਂ ਪਵਾ ਲੇਗਾ?
ਹਾਂ ਹਾਂ
ਜਿਹਦੇ ਘਰ ਦੋ ਸੌ ਰੁਪਈਆ ਵਾ, ਉਹ ਦੋ ਹਜ਼ਾਰ ਦਾ ਸਿਲੰਡਰ ਕਿਵੇਂ ਲੈ ਲੇਗਾ?
ਹਾਂ
ਇਹ ਮੁਸੀਬਤਾਂ ਇਹਨਾਂ ਨੇ ਝੱਲਣੀਆਂ ਨਹੀਂ ਆ।
ਹਾਂ
ਸਿਰਫ ਇਹਨਾਂ ਨੇ ਆਏ ਨੇ, ਹੁਣ ਇਹਨਾਂ ਦੇ ਕਹਿਣ ਦੇ ਉੱਪਰ ਟਰੱਕਾਂ ਦੇ ਟਰੱਕ ਆ ਜਾਂਦੇ ਨੇ, ਪਰ ਇਹ ਸਿਰਫ ਸਿਰਫ ਇਹ ਉਹਨਾਂ ਨੂੰ ਟਰੈਕਟਰਾਂ ਦੇ ਉੱਪਰ ਲੋਡ ਕੀਤੇ ਜਾ ਰਹੇ ਤੇ ਦੇਖ ਸਕਦੇ ਹੋ ਵੀ ਉਹਨਾਂ ਦੇ ਉੱਪਰ ਹੀ ਟਰੈਕਟਰਾਂ ਦੇ ਉੱਪਰ ਲੋਡ ਕੀਤੇ ਜਾ ਸਕਦੇ ਨੇ, ਕਰ ਰਹੇ ਨੇ, ਜਿਨ੍ਹਾਂ ਦੇ ਨਾਲ ਇਹਨਾਂ ਨੇ ਗਾਂਹ ਇਹਨਾਂ ਕੋਲ ਵੋਟਾਂ ਵੀ ਲੈਣੀਆਂ।
ਹਾਂ ਹੂੰ ਹੂੰ
ਇਹ ਆਪਣੀਆਂ ਵੋਟਾਂ ਪੱਕੀਆਂ ਕਰ ਰਹੇ ਆ।
ਹਾਂ
ਅੱਜ ਉਹ ਇੱਕ ਓਪੋਜੀਸ਼ਨ ਪਾਰਟੀ ਦੂਜੇ ਓਪੋਜੀਸ਼ਨ ਤੇ ਪਹਿਲਾਂ ਲਾ- ਲਾਏਗਾ ਨਾ। ਸੋ ਨਹੀਂ, ਦੇਖੋ ਗੱਲ ਇਸ ਤਰ੍ਹਾਂ ਵਾ ਕਿ ਮੈਂ ਮੈਂ
ਤੁਸੀਂ ਗਏ ਮਿਲਣ ਵਾਸਤੇ, ਸੁਣੀ ਗੱਲਬਾਤ? ਕਿਉਂਕਿ ਤੁਸੀਂ ਇੱਕ ਮੁੱਦਾ ਦੱਸਣ ਵਾਸਤੇ ਗਏ ਕਿ ਆਹ ਚੀਜ਼ ਹੈਗੀ ਆ,
ਪਰ ਜਦੋਂ ਜਦੋਂ ਅਗਲਾ ਬੰਦਾ ਉਹ ਉਹ ਗੱਲ ਤੇ ਆ ਹੀ ਨਹੀਂ ਰਿਹਾ, ਉਹ ਦੱਸਣ ਦਾ ਫਾਇਦਾ ਕੀ ਉਹਨੂੰ?
ਹਾਂ ਹੂੰ ਹਾਂ
ਆਪਾਂ ਛੱਡਤਾ, ਆਪਾਂ ਬੁਲਾਇਆ ਤੱਕ ਨਹੀਂ। ਹਾਂ, ਤੁਸੀਂ ਦੇਖਿਆ ਮੈਂ ਹੱਥ ਵੀ ਨਹੀਂ ਮਿਲਾਇਆ, ਠੀਕ ਹੈ ਕਿ ਨਹੀਂ?
ਹਾਂ
ਸਾਨੂੰ ਪਤਾ ਵਾ ਕਿ ਜਿਹੜਾ ਬੰਦਾ ਯਾਰ ਉਹ ਝੋਨਿਆਂ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਂਦੇ ਹੁੰਦੇ ਆ।
ਹਾਂ
ਹੁਣ ਜੇ ਔਜਲਾ ਸਾਹਿਬ ਇਸ ਇਸ ਚੀਜ਼ ਨੂੰ ਸੰਜੀਦਾ ਲੈਂਦੇ, ਕਰਦੇ ਡੀਸੀ ਨੂੰ ਫੋਨ।
ਉਹ ਕਹਿੰਦੇ ਕਿ ਜੇ ਕੋਈ ਰਾਸ਼ਨ ਸਟੋਰ ਕਰਦਾ ਹੋਇਆ ਪਾਇਆ ਗਿਆ ਤਾਂ ਖਿਲਾਫ ਸਖਤ ਕਾਰਵਾਈ ਹੋਈ। ਕੀ ਲੱਗਦਾ ਨਹੀਂ ਇਹ ਕਾਰਵਾਈ ਕਰਾ ਸਕਦੇ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਦੇ?
ਟਰੈਕਟਰਾਂ ਤੇ ਤੇ ਆਪ ਲਦਾਉਣ ਡੇ ਆ ਪਹਿਲਾਂ ਤਾਂ ਇਹਨਾਂ ਦਾ।
ਮੈਂ ਕਿਹਾ ਲੱਗਦਾ ਨਹੀਂ ਕਿ ਆਪ ਵੀ ਕਾਰਵਾਈ ਕਰਾ ਸਕਦੇ, ਮਤਲਬ ਮੈਂਬਰ ਪਾਰਲੀਮੈਂਟ ਤੇ ਹੈ ਹੀ ਨਾ, ਅੰਮ੍ਰਿਤਸਰ ਦੇ ਮਾਲਕ ਤੇ ਹੈ ਹੀ ਆ।
ਭਾਜੀ ਮੇਰੀ ਗੱਲ ਸੁਣੋ, ਸਭ ਕੁਝ ਕਰ ਸਕਦੇ ਆ, ਸਭ ਕੁਝ ਕਰ ਸਕਦੇ ਆ, ਪਰ ਕਹਿਣ ਦਾ ਮਤਲਬ ਹੈ ਕਿ ਵੋਟਾਂ ਪੱਕੀਆਂ ਕਰਨ ਡਿਆ, ਹੋਰ ਕੁਝ ਨਹੀਂ ਮੇਰੇ ਭਰਾ।
ਹਾਂ
ਇਹ ਤੋਂ ਬਾਅਦ ਮੈਂ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦਾ।
ਹਾਂ
ਮੈਂ ਗਿਆ ਜ਼ਰੂਰ ਸੀ, ਮੈਂ ਤੁਹਾਨੂੰ ਕਿਹਾ ਵਾ ਕਿ ਇਹ- ਇਹਨਾਂ ਤੱਕ ਰੱਖੀਏ, ਕਿਉਂਕਿ ਅਸੀਂ ਯਾਰ ਸੇਵਾ ਤੋਂ ਆਏ ਆ।
ਹਾਂ ਹਾਂ ਹਾਂ
ਮੈਂ ਵੋਟਾਂ ਨਹੀਂ ਲੈਣੀਆਂ ਇੱਥੇ, ਇਹਨਾਂ ਵੋਟਾਂ ਲੈਣੀਆਂ। ਹਾਂਜੀ, ਪਰ ਇਹ ਉਹ ਉਹਦੇ ਖੁਰਕਣ ਡਿਆ, ਉਹਦੇ ਖੁਰਕਣ ਡਿਆ।
ਹਾਂ
ਇਸ ਕਰਕੇ ਬਸ ਮੇਰੇ ਖਿਆਲ ਦੇ ਨਾਲ ਇਦਾਂ ਚੱਲਦਾ ਰਹਿਣਾ ਕੰਮ। ਇਹੋ ਵੇਲੇ ਪਰੇਸ਼ਾਨੀ ਉਹਨੂੰ ਆ ਜਿਹਦੇ ਘਰ ਬਿਪਤਾ ਪਈ ਹੋਈ ਹੈ।
ਹਾਂ
ਇਹਨਾਂ ਵਾਸਤੇ ਅੱਜ ਵੀ ਮੇਲਾ ਹੀ ਆ ਮੇਰੇ ਭਰਾ।
ਲੇਕਿਨ ਲੱਗਦਾ ਨਹੀਂ ਹੈ ਕਿ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਲੋਕਾਂ ਨੂੰ ਉਹ ਪੁੱਜਤਾ ਹੋਣੀਆਂ ਚਾਹੀਦੀਆਂ ਨੇ, ਜਾਂ ਲੱਗਦਾ ਕਿ ਵਾਕਈ ਰਾਜਨੀਤੀ ਗੰਦਲੀ ਹੋ ਗਈ ਆ ਕਿ ਰਾਜਨੀਤੀ ਬਸ ਲੋਕਾਂ ਦੇ ਸਿਰ ਤੇ ਹੀ ਆ ਤੇ ਲੋਕਾਂ ਦੇ ਸਿਰ ਤੇ ਕਰਾਈ ਜਾਣੀ? ਇਹੀ ਗੁਰਜੀਤ ਸਿੰਘ ਔਜਲਾ ਸਨ ਜਿਹੜੇ ਧਾਰੀਵਾਲ ਦੀਆਂ ਕੁਝ ਸੱਜਣ ਦੀਆਂ ਵੀ ਫੋਟੋਆਂ ਰਿਲੀਜ਼ ਕਰ ਰਹੇ ਸੀ ਕਿ ਇਹ ਤੋਂ ਰੇਤ ਕੱਢੀ ਜਾ ਰਹੀ ਤੇ ਨੁਕਸਾਨ ਜ਼ਿਆਦਾ ਹੋ ਜਾਣਾ ਸੀ, ਤੇ ਹੁਣ ਸਵਾਲ ਪੁੱਛਿਆ ਤੇ ਕਹਿੰਦੇ ਕੋਈ ਗੱਲ ਨਹੀਂ, ਇਹ ਨੁਕਸਾਨ ਸਾਨੂੰ ਪਤਾ ਹੀ ਹੋਣਾ ਹੀ ਹੋਣਾ ਸੀ।
ਰਾਜਨੀਤੀ ਗੰਦੀ ਨਹੀਂ ਆ, ਰਾਜਨੀਤੀ ਤੇ ਬੜਾ ਚੰਗਾ Platform ਆ ਲੋਕਾਂ ਦਾ ਭਲਾ ਕਰਨ ਵਾਸਤੇ।
ਹੂੰ
ਇਹਨਾਂ ਦਾ ਜਿਹੜਾ ਨਾ ਅੰਦਰਲਾ ਭਾਵ ਉਹ ਗੰਦਲਾ ਹੋ ਚੁੱਕਾ, ਇਹਨਾਂ ਦੀ ਭਾਵਨਾ ਗੰਦੀ ਹੋ ਗਈ ਆ, ਤੇ ਅਕਸ ਗੰਦਾ ਹੋ ਗਿਆ ਇਹਨਾਂ ਲੋਕਾਂ ਦਾ।
ਹੂੰ ਹੂੰ ਹੂੰ
ਰਾਜਨੀਤੀ ਵਿੱਚ ਬੰਦੇ ਹੀ ਉਹ ਆਉਂਦੇ ਨੇ ਜਿਹੜੇ ਪਹਿਲਾਂ ਹੀ ਕਰਪਟ ਹੁੰਦੇ ਆ, ਤੇ ਉਹ ਇਹ ਨਹੀਂ ਵਹਿੰਦੇ ਜਿਹਦੇ ਕੋਲ ਚਾਰ। ਜਦੋਂ ਇੱਕ ਵਾਰੀ ਰਾਜਨੀਤੀ ਦਾ ਜਿਹਨੂੰ ਘੁੱਸ ਪੈ ਗਿਆ ਨਾ ਮੇਰੇ ਵੀਰੋ, ਲੋਕਾਂ ਲੋਕਾਂ ਦਾ ਭਲਾ ਕਰ ਸਕਦਾ ਹੀ ਨਹੀਂ ਆ। ਭਲਾ ਹੁੰਦਾ ਜ਼ਰੂਰ ਆ ਸਟੇਜਾਂ ਦੇ ਉੱਪਰ, ਬੋਲਬਾਨੀਆਂ ਦੇ ਵਿੱਚ, ਬਿਆਨਾਂ ਦੇ ਵਿੱਚ ਉਹਦੇ ਭਲਾ ਹੁੰਦਾ, ਅਦਰਵਾਈਜ਼ ਨਹੀਂ ਮੇਰੇ ਵੀਰ। ਲੋਕਾਂ ਨੂੰ ਉਮੀਦ ਨਹੀਂ ਆ, ਅਸੀਂ ਦੇਖ ਲਿਆ। ਸੋ ਅੱਜ ਤਾਂ ਕਹਿ ਲਓ ਵੀ ਵਿਸ਼ਵਾਸ ਹੀ ਉੱਠ ਗਿਆ ਹੁਣ ਤਾਂ ਬਿਲਕੁਲ ਵੀ। ਮੈਂ ਗਿਆ ਜ਼ਰੂਰ ਸੀ ਉਹਨਾਂ ਕੋਲ ਦੱਸਣ ਵੀ ਚਲੋ ਮੈਂ ਦੱਸਦਾ, ਉਹਨਾਂ ਨਾਲ ਗੱਲ ਕਰਦਾ, ਪਰ ਜੇ ਤੁਸੀਂ ਪਹਿਲਾਂ ਜਾ ਕੇ ਉਹਨਾਂ ਨਾਲ ਗੱਲ ਕਰਤੀ ਤੇ ਮੈਂ ਫਿਰ ਬੇਲਾ ਵੀ ਮੈਂ ਕਿਹਾ ਵੀ ਨਹੀਂ, ਇਹ ਔਜਲਾ ਸਾਹਿਬ ਇੱਥੇ ਹੁਣ ਫੋਟੋਆਂ ਖਿਚਾਉਣ ਆਏ ਆ, ਇਸ ਤੋਂ ਬਾਅਦ ਚੱਲੇ ਆਏ।
ਬਿਲਕੁਲ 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 ਫੋਟੋਆਂ ਖਿਚਾਉਣ ਲਈ ਜਿਹੜਾ ਰਾਜਨੀਤਿਕ ਲੀਡਰ ਜਿਹੜੇ ਨੇ ਉਹ ਜ਼ਰੂਰ ਆਉਂਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਜੋ ਧਰਾਤਲ ਆ ਉਹ ਤੋਂ ਜੋ ਜ਼ਰੂਰ ਕਿਤੇ ਨਾ ਕਿਤੇ ਕਿਨਾਰਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਹਾਲਾਤ ਜਿਹੜੇ ਨੇ ਫਲੱਡ ਕਾਰਨ ਬਹੁਤ ਸਾਰੇ ਨੁਕਸਾਨੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਜੋ ਲੋਕ ਨੇ ਉਹ ਕਈ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਘਰੋਂ ਪੈਸੇ ਲਗਾ ਕੇ ਲੋਕਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਰਾਜਨੀਤਿਕ ਲੀਡਰ ਹਮੇਸ਼ਾ ਹੀ ਰਾਜਨੀਤੀ ਕਰਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਰਾਜਾ ਗੁਰਪ੍ਰੀਤ ਸਿੰਘ, Punjab Uncut, ਅੰਮ੍ਰਿਤਸਰ, ਅਜਨਾਲਾ।